ਪੰਜਾਬ ਦੇ ਵਿੱਚ ਜੋ ਪੰਥਕ ਸੀਟਾਂ ਨੇ, ਉਸ ਨੂੰ ਲੈ ਕੇ ਲਗਾਤਾਰ ਚਰਚਾ ਹੋ ਰਹੀ ਹੈ ਤੇ ਉੱਥੇ ਹੀ ਹੁਣ ਪੰਜਾਬ ਸਰਕਾਰ ਨੇ ਨਵੀਆਂ ਚਾਲਾਂ ਚੱਲ ਰਹੀਆਂ ਨੇ ਤੇ ਸਿੱਖ ਪੰਥ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਬਿਆਨ ਦੱਸ ਦਈਏ ਕਿ ਭਾਨਾ ਸਿੱਧੂ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਪੰਜਾਬ ਸਰਕਾਰ ਨੇ ਸਰਬਜੀਤ ਸਿੰਘ ਖਾਲਸਾ ਨੂੰ ਰੋਕਣ ਦੇ ਲਈ ਜਿਹੜਾ ਕਿ ਬਹੁਤ ਜਿਹੜੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਤੇ ਉੱਥੇ ਹੀ ਕੁਝ ਹੋਰ, ਚਾਹੇ ਉਹ ਸੰਗਰੂਰ ਦੀ ਗੱਲ ਕਰੀਏ, ਚਾਹੇ ਖਡੂਰ ਸਾਹਿਬ ਦੀ ਗੱਲ ਕਰੀਏ ਤੇ ਚਾਹੇ ਫਰੀਦਕੋਟ ਦੀ ਹੋਵੇ ਤੇ ਚਾਹੇ ਉਹ ਕੋਈ ਹੋਰ ਜਿਹੜੀ ਕਿ ਪੰਥਕ ਸੀਟ ਹੋਵੇ, ਪਰੰਤੂ ਹੁਣ ਪੰਜਾਬ ਸਰਕਾਰ ਨੇ ਸਿੱਖ ਪੰਥਕ ਨੂੰ ਲੈ ਕੇ ਫਿਰ ਜਿਹੜੀਆਂ ਕਿ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਹੜੀਆਂ ਕਿ ਡੂੰਘੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਤੇ ਉੱਥੇ ਹੀ ਹੁਣ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦੇ ਉੱਤੇ ਜਿਹੜੇ ਕਿ ਪਲਟਵਾਰ ਭਾਨਾ ਸਿੱਧੂ ਦੇ ਵੱਲੋਂ ਕੀਤੇ ਗਏ ਨੇ ਤੇ ਉੱਥੇ ਹੀ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਦੱਸ ਦਈਏ ਕਿ ਤਿੱਖੇ ਨਿਸ਼ਾਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉੱਤੇ ਸਾਧੇ ਜਾ ਰਹੇ ਨੇ ਤੇ ਕਰਮਜੀਤ ਅਨਮੋਲ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਅਜਿਹੇ ਕਲਾਕਾਰ ਕਦੇ ਵੀ ਜਿਹੜਾ ਕਿ ਪੰਜਾਬੀਆਂ ਦੇ ਹੱਕ ਦੇ ਵਿੱਚ ਨਹੀਂ ਆਉਂਦੇ ਤੇ ਹਮੇਸ਼ਾ ਹੀ ਸਿਰਫ ਔਰ ਸਿਰਫ ਸੀਟ ਦੇ ਲਈ ਕੀਤਾ ਜਾਂਦਾ ਹੈ ਤੇ ਜਿਸ ਨੂੰ ਲੈ ਕੇ ਹੁਣ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਭਾਨਾ ਸਿੱਧੂ ਦਾ ਹੋਰ ਕੀ ਕਹਿਣਾ।
ਬਹੁਤ ਹੀ ਸਤਿਕਾਰਯੋਗ ਮੇਰੇ ਪੰਜਾਬੀ ਭੈਣ ਭਰਾਵੋ, ਜਿਹੜੀਆਂ ਤੁਹਾਡੇ ਨਾਲ ਮੈਂ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਨੇਗੀਆਂ, ਇਹ ਤੁਸੀਂ ਆਪ ਹੀ ਆਪਣੇ ਵੱਖ-ਵੱਖ ਪੇਜਾਂ 'ਤੇ ਚਲਾ ਦੇਣੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਸਰਕਾਰ ਨੇ ਮੇਰੇ ਜਿਹੜੇ ਪੇਜ ਬੰਦ ਕਰੇ ਹੋਏ ਨੇ। ਮੈਂ ਗੱਲ ਕਰਨੀ ਆ ਜਿਹੜੀ ਕਿ ਪੰਜਾਬ ਦੇ ਵਿੱਚ ਇਸ ਟਾਈਮ ਪੰਥਕ ਲਹਿਰ ਚੱਲੀ ਹੋਈ ਆ, ਬਹੁਤ ਵੱਡੀ ਲਹਿਰ ਚੱਲੀ ਹੋਈ ਆ। ਉਹਦੇ ਵਿੱਚ ਚਾਰ ਸੀਟਾਂ ਖਡੂਰ ਸਾਹਿਬ, ਬਠਿੰਡਾ ਤੇ ਫਰੀਦਕੋਟ ਤੇ ਸੰਗਰੂਰ। ਜੇ ਆਪਾਂ ਕਹਦੇ ਵੀ ਹਵਾ ਹਵਾ ਨਹੀਂ ਹੈਗੀ, ਹਨੇਰੀ ਚੱਲ ਰਹੀ ਆ। ਇਹ ਹਨੇਰੀ ਨੂੰ ਦੇਖ ਕੇ ਜਿਹੜੇ ਕਿ ਬਹੁਤ ਸਾਰੇ ਰਾਜਨੀਤਿਕ ਲੀਡਰ ਬੌਖਲਾਹਟ ਦੇ ਵਿੱਚ ਆ ਚੁੱਕੇ ਨੇਗੇ। ਜਿਹੜੀ ਮੈਂ ਹੁਣ ਥੋੜੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ ਫਰੀਦਕੋਟ ਵਾਲੀ ਜਿਹੜੀ ਕਿ ਸੀਟ ਬਾਰੇ ਸਾਂਝੀ ਕਰਨੀ ਆ, ਕਿਉਂਕਿ ਫਰੀਦਕੋਟ ਸੀਟ ਦੇ ਉੱਪਰੋਂ ਮੈਨੂੰ ਪਤਾ ਲੱਗਿਆ ਕਿ ਉਹ ਆਪਣਾ ਭਾਈ ਸਾਹਿਬ ਜਿਹੜਾ ਸਰਬਜੀਤ ਸਿੰਘ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਲਈ ਸਰਕਾਰ ਵੱਖ-ਵੱਖ ਹੱਥ ਕੰਡੇ ਅਪਣਾ ਰਹੀ ਆ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਲੋਕਾਂ ਨੇ ਇਸ ਗੱਲ ਦੇ ਵਿੱਚ ਨਹੀਂ ਆਉਣਾ। ਬਾਕੀ ਸਰਕਾਰ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਵੀ ਜਿੰਨਾ ਤੁਸੀਂ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰੋਗੇ, ਓਡੀ ਜਿਹੜੀ ਵੱਧ ਹਵਾ ਹਨੇਰੀ ਚੱਲੂਗੀ। ਇਸ ਕਰਕੇ ਮੈਂ ਹੁਣ ਜਿਹੜਾ ਕਿ ਡਟ ਕੇ ਜਿਹੜਾ ਚੋਣ ਪ੍ਰਚਾਰ ਕਰ ਰਿਹਾ ਸਰਬਜੀਤ ਸਿੰਘ ਦਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਹੁਣ ਜਿਹੜੇ ਵੀ ਮੈਂ ਕਹਿਣਾ ਵੀ ਜਿਹੜੇ ਮਰਜ਼ੀ ਕਲਾਕਾਰ ਲੈ ਆਇਓ, ਅਸੀਂ ਤਾਂ ਜਿਤਾ ਕੇ ਭੇਜਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਪਤਾ ਲੱਗ ਚੁੱਕੀ ਆ ਵੀ ਜਿਹੜੇ ਕਲਾਕਾਰਾਂ ਨੇ ਸਾਡੇ ਪੰਜਾਬ ਲਈ ਕੁਝ ਕੀਤਾ ਹੀ ਨਹੀਂ, ਤੁਸੀਂ ਉਹਨਾਂ ਨੂੰ ਸਾਡੇ ਸਿਰਾਂ ਦੇ ਉੱਪਰ ਕਿਵੇਂ ਲਿਆ ਕੇ ਬਿਠਾ ਰਹੇ ਹੋ। ਇਸ ਕਰਕੇ ਆਓ ਨੌਜਵਾਨੋ, ਵੱਡੀ ਮਾਤਰਾ ਦੇ ਵਿੱਚ ਸਾਡੇ ਭਾਈ ਸਾਹਿਬ ਦਾ ਸਾਥ ਦਈਏ। ਚਾਰਾਂ ਸੀਟਾਂ ਦੇ ਉੱਪਰ ਜ਼ੋਰ ਲਾ ਕੇ, ਜੇਕਰ ਤੁਸੀਂ ਚਾਰਾਂ ਸੀਟਾਂ ਦੇ ਉੱਪਰ ਪੂਰਾ ਜ਼ੋਰ ਲਾਉਂਦੇ ਹੋ ਤਾਂ ਵਾਹਿਗੁਰੂ ਕਿਰਪਾ ਕਰੇ ਕਿ ਆਪਾਂ ਨੂੰ ਦਿੱਲੀ ਤੋਂ ਮੁਕਤੀ ਮਿਲ ਸਕਦੀ ਹੈ, ਪੰਜਾਬ ਦੇ ਵਿੱਚ ਇੱਕ ਚੰਗੀ ਜਿਹੜੀ ਪੰਥਕ ਸਰਕਾਰ ਬਣ ਸਕਦੀ ਹੈ, ਜੇਕਰ ਹੁਣ ਤੁਸੀਂ ਜ਼ੋਰ ਲਾ ਲਓਗੇ। ਕਿਉਂਕਿ ਜਿਹੜੀਆਂ ਇਹ ਕਹਿੰਦੇ ਨੇ ਅਸੀਂ ਆਹ ਕੰਮ ਕਰਤੇ, ਅਸੀਂ ਉਹ ਕੰਮ ਕਰਤੇ, ਜਦੋਂ ਮੈਂ ਮਾਵਾਂ ਦੀਆਂ ਵੀਡੀਓ ਸੁਣਦਾ, ਉਹ ਕਹਿੰਦੇ ਆ ਇਹ ਕਿਹੜੇ ਕੰਮ ਨੇ, ਕੀ ਗੱਲਾਂ ਨੇ। ਨਸ਼ਾ ਪੰਜਾਬ ਦੇ ਵਿੱਚ ਵੱਧ ਗਿਆ, ਠੱਗੀਆਂ ਲੋਕਾਂ ਨਾਲ ਵੱਜ ਰਹੀਆਂ ਨੇ, ਪ੍ਰਵਾਸ ਪੰਜਾਬ ਦੇ ਵਿੱਚ ਵੱਧ ਚੁੱਕਿਆ।
ਆਓ ਨੌਜਵਾਨੋ, ਡਟ ਕੇ ਇਕੱਠੇ ਹੋ ਕੇ ਜਿਹੜਾ ਕਿ ਆਪਾਂ ਪਹਿਰਾ ਦਈਏ ਗੱਲਾਂ ਤੇ। ਤੇ ਸਰਬਜੀਤ ਸਿੰਘ ਦਾ ਮੈਂ ਡਟ ਕੇ ਚੋਣ ਪ੍ਰਚਾਰ ਕਰ ਰਿਹਾ ਤੇ ਆਹ ਮੇਰੀ Video ਕੱਲੇ ਕੱਲੇ ਗਰੁੱਪ ਦੇ ਵਿੱਚ ਪਾ ਕੇ ਭੇਜ ਦੇਣੀ ਕਿ ਜਿਹੜਾ ਕਿ ਵੱਡੀ ਮਾਤਰਾ ਦੇ ਵਿੱਚ ਆਪਾਂ ਭਾਈ ਸਾਹਿਬ ਨੂੰ ਜਿਤਾਉਣਾ। ਜੇਕਰ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਲਹਿਰ ਨੂੰ ਵੱਡੀ ਬਣਾਉਣਾ। ਇਹੋ ਜਿਹਾ ਕਿਰਦਾਰ ਕੁਸ਼ੀ ਕਰਨੇ ਜਿਹੜਾ ਸਰਕਾਰਾਂ ਦਾ ਲੀਡਰ ਗੱਲਾਂ ਹੀ ਕਰਦੇ ਹੁੰਦੇ ਨੇ, ਕੋਈ ਪਰਵਾਹ ਨਹੀਂ ਗੀ। ਬਾਕੀ ਬਾਬਾ ਕਿਰਪਾ ਕਰੇ, 2027 ਦੇ ਵਿੱਚ ਜਿਹੜਾ ਮੁਕਾਬਲਾ ਇਹ ਤੋਂ ਵੱਡਾ ਹੋਊਗਾ, ਭਾਨਾ ਸਿੱਧੂ ਵਰਸੇਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ। ਬਹੁਤ ਹੀ ਸਤਿਕਾਰਯੋਗ ਮੇਰੇ ਪੰਜਾਬੀ ਭੈਣ ਭਰਾਵੋ, ਜਿਹੜੀਆਂ ਤੁਹਾਡੇ ਨਾਲ ਮੈਂ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਨੇਗੀਆਂ, ਇਹ ਤੁਸੀਂ ਆਪ ਹੀ ਆਪਣੇ ਵੱਖ-ਵੱਖ ਪੇਜਾਂ 'ਤੇ ਚਲਾ ਦੇਣੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਸਰਕਾਰ ਨੇ ਮੇਰੇ ਜਿਹੜੇ ਪੇਜ ਬੰਦ ਕਰੇ ਹੋਏ ਨੇ। ਮੈਂ ਗੱਲ ਕਰਨੀ ਆ ਜਿਹੜੀ ਕਿ ਪੰਜਾਬ ਦੇ ਵਿੱਚ ਇਸ ਟਾਈਮ ਪੰਥਕ ਲਹਿਰ ਚੱਲੀ ਹੋਈ ਆ, ਬਹੁਤ ਵੱਡੀ ਲਹਿਰ ਚੱਲੀ ਹੋਈ ਆ। ਉਹਦੇ ਵਿੱਚ ਚਾਰ ਸੀਟਾਂ ਖਡੂਰ ਸਾਹਿਬ, ਬਠਿੰਡਾ ਤੇ ਫਰੀਦਕੋਟ ਤੇ ਸੰਗਰੂਰ। ਜੇ ਆਪਾਂ ਕਹਦੇ ਵੀ ਹਵਾ ਹਵਾ ਨਹੀਂ ਹੈਗੀ, ਹਨੇਰੀ ਚੱਲ ਰਹੀ ਆ ਇਹ। ਇਹ ਹਨੇਰੀ ਨੂੰ ਦੇਖ ਕੇ ਜਿਹੜੇ ਕਿ ਬਹੁਤ ਸਾਰੇ ਰਾਜਨੀਤਿਕ ਲੀਡਰ ਬੌਖਲਾਹਟ ਦੇ ਵਿੱਚ ਆ ਚੁੱਕੇ ਨੇਗੇ। ਜਿਹੜੀ ਮੈਂ ਹੁਣ ਥੋੜੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ ਫਰੀਦਕੋਟ ਵਾਲੀ ਜਿਹੜੀ ਕਿ ਸੀਟ ਬਾਰੇ ਸਾਂਝੀ ਕਰਨੀ ਆ, ਕਿਉਂਕਿ ਫਰੀਦਕੋਟ ਸੀਟ ਦੇ ਉੱਪਰੋਂ ਮੈਨੂੰ ਪਤਾ ਲੱਗਿਆ ਕਿ ਉਹ ਆਪਣਾ ਭਾਈ ਸਾਹਿਬ ਜਿਹੜੇ ਸਰਬਜੀਤ ਸਿੰਘ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਲਈ ਸਰਕਾਰ ਵੱਖ-ਵੱਖ ਹੱਥਕੰਡੇ ਅਪਣਾ ਰਹੀ ਹੈ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਲੋਕਾਂ ਨੇ ਇਸ ਗੱਲ ਦੇ ਵਿੱਚ ਨਹੀਂ ਆਉਣਾ। ਬਾਕੀ ਸਰਕਾਰ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਵੀ ਜਿੰਨਾ ਤੁਸੀਂ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰੋਗੇ, ਓਡੀ ਜਿਹੜੀ ਵੱਧ ਹਵਾ ਹਨੇਰੀ ਚੱਲੂਗੀ। ਇਸ ਕਰਕੇ ਮੈਂ ਹੁਣ ਜਿਹੜਾ ਕਿ ਡਟ ਕੇ ਜਿਹੜਾ ਚੋਣ ਪ੍ਰਚਾਰ ਕਰ ਰਿਹਾ ਸਰਬਜੀਤ ਸਿੰਘ ਦਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਹੁਣ ਜਿਹੜੇ ਵੀ ਮੈਂ ਕਹਿਣਾ ਵੀ ਜਿਹੜੇ ਮਰਜ਼ੀ ਕਲਾਕਾਰ ਲੈ ਆਇਓ, ਅਸੀਂ ਤਾਂ ਜਿਤਾ ਕੇ ਭੇਜਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਪਤਾ ਲੱਗ ਚੁੱਕੀ ਆ ਵੀ ਜਿਹੜੇ ਕਲਾਕਾਰਾਂ ਨੇ ਸਾਡੇ ਪੰਜਾਬ ਲਈ ਕੁਝ ਕੀਤਾ ਹੀ ਨਹੀਂ, ਤੁਸੀਂ ਉਹਨਾਂ ਨੂੰ ਸਾਡੇ ਸਿਰਾਂ ਦੇ ਉੱਪਰ ਕਿਵੇਂ ਲਿਆ ਕੇ ਬਿਠਾ ਰਹੇ ਹੋ? ਇਸ ਕਰਕੇ ਆਓ ਨੌਜਵਾਨੋ, ਵੱਡੀ ਮਾਤਰਾ ਦੇ ਵਿੱਚ ਸਾਡੇ ਭਾਈ ਸਾਹਿਬ ਦਾ ਸਾਥ ਦਈਏ, ਚਾਰਾਂ ਸੀਟਾਂ ਦੇ ਉੱਪਰ ਜ਼ੋਰ ਲਾ ਕੇ। ਜੇਕਰ ਤੁਸੀਂ ਚਾਰਾਂ ਸੀਟਾਂ ਦੇ ਉੱਪਰ ਪੂਰਾ ਜ਼ੋਰ ਲਾਉਂਦੇ ਹੋ ਤਾਂ ਵਾਹਿਗੁਰੂ ਕਿਰਪਾ ਕਰੇ ਕਿ ਆਪਾਂ ਨੂੰ ਦਿੱਲੀ ਤੋਂ ਮੁਕਤੀ ਮਿਲ ਸਕਦੀ ਹੈ, ਪੰਜਾਬ ਦੇ ਵਿੱਚ ਇੱਕ ਚੰਗੀ ਜਿਹੜੀ ਪੰਥਕ ਸਰਕਾਰ ਬਣ ਸਕਦੀ ਹੈ, ਜੇਕਰ ਹੁਣ ਤੁਸੀਂ ਜ਼ੋਰ ਲਾ ਲਓਗੇ। ਕਿਉਂਕਿ ਜਿਹੜੀਆਂ ਇਹ ਕਹਿੰਦੇ ਨੇ ਅਸੀਂ ਆਹ ਕੰਮ ਕਰਤੇ, ਅਸੀਂ ਉਹ ਕੰਮ ਕਰਤੇ, ਜਦੋਂ ਮੈਂ ਮਾਵਾਂ ਦੀਆਂ Video ਸੁਣਦਾ, ਉਹ ਕਹਿੰਦੇ ਆ ਇਹ ਕਿਹੜੇ ਕੰਮ ਨੇ, ਕੀ ਗੱਲਾਂ ਨੇ, ਨਸ਼ਾ ਪੰਜਾਬ ਦੇ ਵਿੱਚ ਵੱਧ ਗਿਆ, ਠੱਗੀਆਂ ਲੋਕਾਂ ਨਾਲ ਵੱਜ ਰਹੀਆਂ ਨੇ, ਪ੍ਰਵਾਸ ਪੰਜਾਬ ਦੇ ਵਿੱਚ ਵੱਧ ਚੁੱਕਿਆ। ਆਓ ਨੌਜਵਾਨੋ, ਡਟ ਕੇ ਇਕੱਠੇ ਹੋ ਕੇ ਜਿਹੜਾ ਕਿ ਆਪਾਂ ਪਹਿਰਾ ਦਈਏ ਗੱਲਾਂ ਤੇ। ਤੇ ਸਰਬਜੀਤ ਸਿੰਘ ਦਾ ਮੈਂ ਡਟ ਕੇ ਚੋਣ ਪ੍ਰਚਾਰ ਕਰ ਰਿਹਾ ਤੇ ਆਹ ਮੇਰੀ Video ਕੱਲੇ ਕੱਲੇ ਗਰੁੱਪ ਦੇ ਵਿੱਚ ਪਾ ਕੇ ਭੇਜ ਦੇਣੀ ਕਿ ਜਿਹੜਾ ਕਿ ਵੱਡੀ ਮਾਤਰਾ ਦੇ ਵਿੱਚ ਆਪਾਂ ਭਾਈ ਸਾਹਿਬ ਨੂੰ ਜਿਤਾਉਣਾ। ਜੇਕਰ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਲਹਿਰ ਨੂੰ ਵੱਡੀ ਬਣਾਉਣਾ। ਇਹੋ ਜਿਹਾ ਕਿਰਦਾਰ ਕੁਸ਼ੀ ਕਰਨੇ ਜਿਹੜਾ ਸਰਕਾਰਾਂ ਦਾ ਲੀਡਰ ਗੱਲਾਂ ਹੀ ਕਰਦੇ ਹੁੰਦੇ ਨੇ, ਕੋਈ ਪਰਵਾਹ ਨਹੀਂ ਗੀ। ਬਾਕੀ ਬਾਬਾ ਕਿਰਪਾ ਕਰੇ, 2027 ਦੇ ਵਿੱਚ ਜਿਹੜਾ ਮੁਕਾਬਲਾ ਇਹ ਤੋਂ ਵੱਡਾ ਹੋਊਗਾ, ਭਾਨਾ ਸਿੱਧੂ ਵਰਸੇਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ।